ਸੰਦੀਪ, ਮੇਰੀ ਸੁਣ ਗੱਲ, ਦੁਖੀ ਉਹ ਬਹੁਤ ਜ਼ਿਆਦਾ ਹੀ ਹੋ, ਜੇ ਕੱਲ ਨੂੰ ਕੋਈ ਕਰ ਲਿਆ ਫਿਰ ਕੀ ਕਰਾਂਗੇ?
ਉਹ ਕੁਝ ਨਹੀਂ ਕਰਦਾ। ਜੇ ਉਹਦੀ ਮਾਂ ਨੂੰ ਇਹ ਗੱਲ ਪਤਾ ਲੱਗ ਗਈ ਨਾ, ਤੇ ਜੇ ਉਹਨੂੰ ਕੁਝ ਹੋ ਗਿਆ ਤੇ ਫੇਰ ਕੀ ਕਰਾਂਗੇ? ਬੱਜੇ ਨਹੀਂ ਛੁੱਟਣਾ ਹੀ, ਇਹ ਸੋਚ ਲਓ।
ਹੁਣ ਦੋਵੇਂ ਦੋਵੇਂ ਪਾਸਿਆਂ ਤੋਂ ਨਾ ਫਸ ਹੀ ਗਏ ਆ, ਸਮਝ ਕੁਝ ਨਹੀਂ ਆਉਣ ਡਈ।
ਉਹਦਾ ਪਿਓ ਵੀ ਨਹੀਂ ਸਿਰ ਤੇ ਹੈਗਾ, ਉਹਨਾਂ ਨੂੰ ਹੁਣ ਕੀ ਕਹੀਏ?
ਜਿਹਦੇ ਲੜ ਲੱਗੀ ਉਹਦਾ ਤਾਂ ਫਰਜ਼ ਹੈ ਹੀ ਨਾ ਫੋਨ ਕਰਨ ਦਾ, ਮੈਂ ਪੁੱਛਾਂ।
ਚਲੋ ਕੋਈ ਨਹੀਂ ਮਾਸੀ ਜੀ, ਉਹ ਵੀ ਫੋਨ ਕਰ ਦੂਗਾ ਤੁਹਾਨੂੰ।
ਚੱਲ ਤੁਸੀਂ ਏਦਾਂ ਕਰਿਓ, ਇੱਥੇ ਆਇਓ ਦਲਜਿੰਦਰ।
ਜਿੰਦਰ, ਮੈਂ ਤਾਂ ਕਹਿੰਦੀ ਲਵਲੀ ਨੂੰ ਨਾਲ ਲੈ ਜਾ, ਆਪੇ ਦੱਸੂਗਾ ਨਾ ਗੱਲਾਂ ਇਹ ਵੀ ਸਾਰੀਆਂ ਵੀ ਆਹ ਕੋ ਕਰਦੀ ਆ ਉੱਥੇ, ਨਾਲੇ ਉਹਦੀ ਮਾਂ ਨੂੰ ਪਤਾ ਲੱਗ ਜਾਊਗਾ।
ਉਹ ਨਾ ਨਾ ਮੰਮੀ, ਇਹਨੂੰ ਨਹੀਂ ਖੜਨਾ ਉੱਥੇ। ਉੱਥੇ ਤੇ ਇਹਨੇ ਹੋਰ ਗੱਲ ਵਧਾ ਦੇਣੀ ਜਿੱਦਾਂ ਦਾ ਇਹ ਹੈਗਾ ਵਾ।
ਮੰਮੀ, ਵੱਧ ਘੱਟ ਬੋਲਣ ਦੀ ਤੇ ਕੋਈ ਲੋੜ ਹੀ ਨਹੀਂ ਹੈਗੀ ਸੀ, ਨਾ ਉਹਨਾਂ ਨੇ ਕੀਤਾ ਤੇ ਨਾ ਅਸੀਂ ਕੀਤਾ।
ਤੇ ਉਹਨੇ ਕੀ ਪਤਾ ਕੀ ਕੀ ਜਾ ਕੇ ਦੱਸਿਆ ਤੇ ਕੀ ਨਹੀਂ ਦੱਸਿਆ ਉਹਨੇ।
ਸਿਆਣਾ ਤਾਂ ਤੂੰ ਬੜਾ ਬਣਿਆ ਫਿਰਦਾ ਵਾਂ। ਪਰਸੋਂ ਕੱਲੀ ਐਨਕਾਂ ਲਾ ਕੇ ਤੁਰੀ ਜਾਣ ਡਈ ਸੀ। ਪੱਤੀ 'ਚ ਕਿਹੜੀ ਜਨਾਨੀ ਆ ਜਿਹੜੀ ਐਨਕਾਂ ਲਾ ਕੇ ਤੁਰੀ ਫਿਰਦੀ ਆ?
ਆਹ ਲੈ ਕਢਾਉਣੀ ਨਾ ਨਾ ਖੇਡ।
ਮੰਮੀ, ਮੈਂ ਚੱਲੀ ਆ ਫਿਰ।
ਚੱਲੀ ਆ ਉਹਨੂੰ?
ਆਹੋ।
ਚੱਲੀ ਆ ਤੇ ਫਿਰ ਉਹਨੂੰ ਨਾਲ ਹੀ ਲੈ ਆਵੀਂ ਹੁਣ।
ਨਹੀਂ, ਮੈਂ ਨਾਲ ਹੀ ਲੈ ਕੇ ਆਉਂਗੀ ਉਹਨੂੰ।
ਗੱਲਾਂ ਬਾਤਾਂ ਬਥੇਰੀਆਂ ਉਹਨੇ ਕਰਨੀਆਂ ਵੀ ਮੇਰੇ ਚਾਰ ਦਿਨ ਨਹੀਂ ਹੋਏ, ਤੇ ਤੂੰ ਲੈ ਆਵੀਂ ਨਾਲ ਹੀ ਉਹਨੂੰ।
ਨਹੀਂ ਨਹੀਂ ਮੰਮੀ, ਮੈਂ ਨਾਲ ਹੀ ਲੈ ਕੇ ਆਉਣਾ ਵਾ ਹੁਣ ਉਹਨੂੰ।
ਆਹੋ।
ਨਾਲੇ ਸੰਦੀਪ ਨੂੰ ਦੱਸਿਆ ਵਾ?
ਦੱਸਤਾ ਮੈਂ ਉਹਨੂੰ ਵੀ, ਡਈ ਸੀ ਬਾਥਰੂਮ 'ਚ ਫਿਰਨ ਡਈ ਤੇ ਮੈਂ ਉੱਥੇ ਦਿਨ ਦੱਸ ਆਈ ਉਹਨੂੰ ਜਾ ਕੇ।
ਤੇ ਉਹਨੂੰ ਸਮਝਾ ਦੇਣਾ ਸੀ ਨਾ ਵੀ ਲਵਲੀ ਨੂੰ ਨਾ ਪਤਾ ਲੱਗੇ।
ਆਖਿਆ ਸੀ ਉਹਨੂੰ ਮੈਂ, ਹੁਣ ਕੀ ਪਤਾ ਗਾੜੀ ਦਾ ਹੁਣ।
ਚੱਲ ਕੋਈ ਨਹੀਂ, ਮੈਂ ਲੈ ਕੇ ਹੀ ਆਉਂਗੀ ਤੇ ਨਾਲੇ ਉਹਦੀ ਮੰਮੀ ਨਾਲ ਨਾ ਮੈਂ ਗੱਲਬਾਤ ਕਰਕੇ ਹੀ ਆਉਂਗੀ।
ਆਹੋ। ਚੰਗੀ ਤਰ੍ਹਾਂ ਤੇਰਾ ਕੰਨ ਖੋਲ ਕੇ ਆਈ ਉਹਦੇ। ਆਹੋ।
ਨਹੀਂ, ਉਹ ਤੇ ਹੁਣ ਮੈਂ ਜੇ ਜਾਣਾ ਵਾ ਤੇ ਮੈਂ ਗੱਲ ਕਰਕੇ ਹੀ ਆਉਣੀ ਆ ਨਾ।
ਆਹੋ।
ਬਥੇਰੀ ਗਰਮ ਹੋਣ ਡਈ ਸੀ ਫੋਨ ਤੇ, ਤੇ ਹੁਣ ਮੈਂ ਜਾ ਕੇ ਦੱਸੂਗੀ ਨਾ ਸਾਰੀਆਂ ਵੀ ਇਹ ਕੀ ਕਰਦੀ ਫਿਰਦੀ।
ਆਹੋ, ਇਹਦੀਆਂ ਕਰਤੂਤਾਂ ਵੀ ਦੱਸਦੀ ਨਾ ਸਾਰੀਆਂ ਜਾ ਕੇ ਵੀ ਆਹ ਕੁਛ ਕਰਦੀ ਆ।
ਨਹੀਂ, ਉਹ ਤੇ ਮੈਂ ਦੱਸ ਕੇ ਹੀ ਆਉਣਾ ਵਾ ਹੁਣ ਵੀ ਤੁਸੀਂ ਤੇ ਇੱਥੇ ਡੇ ਹੀ ਹੋ ਤੇ।
ਆਹੋ। ਵੀ ਤੁਸੀਂ ਇਹਦੀਆਂ ਤੇ ਸੁਣ ਲਈਆਂ ਵਾ ਤੇ ਸਾਡੀਆਂ ਸਾਡੀਆਂ ਵੀ ਸੁਣ ਲਓ। ਆਹੋ।
ਆਹ ਚਲੋ ਕੋਈ ਨਹੀਂ, ਮੈਂ ਜਾਂਦੀ ਆ ਫਿਰ।
ਚੱਲ ਜਾਓ ਫਿਰ। ਦੱਸ, ਇੱਕ ਕੁੜੀ ਉੱਦਾਂ ਦੁਖੀ ਆ ਘਰੋਂ, ਇੱਕ ਹੁਣ ਰਿਸ਼ਤਾ ਕਰਵਾ ਕੇ ਤੇ ਉੱਧਰੋਂ ਦੁਖੀ ਹੋ ਗਈ ਆ। ਹੁਣ ਇੱਧਰ ਵੀ ਕਿਹੜਾ ਉਹਨੂੰ ਟਿਕਣਾ ਮਿਲਣ ਡਿਆ ਵਾ ਕਿਤੇ।
ਚੱਲ ਪੈਸੇ ਦੇ ਇੱਥੇ ਉਦਾਂ ਲੱਗੇ ਆ। ਇਹ ਆ ਵੀ ਦੂਜਾ ਠੈਲਾ ਜਿਹੜਾ ਸੀ ਨਾ, ਉਹ ਖਿੱਚਣਾ ਪੈਂਦਾ ਸੀ। ਆਹ ਵਾ ਮੋਟਰਸਾਈਕਲ ਦੇ ਮਗਰ ਹੀ ਪਾ ਕੇ ਲੈ ਜਾਈਦਾ। ਭੁੱਖ ਬੜੀ ਲੱਗੀ ਆ, ਰੋਟੀ ਤੇ ਖਾਵਾਂ ਘਰ ਜਾ ਕੇ।
ਚੱਲ ਲਵਲੀ ਤੇ ਆ ਗਿਆ ਵਾ। ਇਦਾਂ ਕਰਦੀ ਆ, ਲਵਲੀ ਨੂੰ ਨਾਲੇ ਰੋਟੀ ਫੜਾਉਣੀ ਆ, ਨਾਲੇ ਨਾ ਉਹ ਗੱਲ ਦਾ ਨਾ ਪਤਾ ਲੱਗ ਜੂਗਾ ਲਵਲੀ ਨੂੰ ਵੀ। ਇਦਾਂ ਕਰਦੀ ਆ, ਫੋਨ ਖੜਦੀ ਆ ਨਾਲ ਤੇ ਬਹਾਨੇ ਨਾਲ ਕਹੂੰਗੀ ਕਿ ਦੀਦੀ ਤੁਸੀਂ ਪਹੁੰਚ ਗਏ ਆ। ਆਪੇ ਲਵਲੀ ਨੇ ਮੈਨੂੰ ਪੁੱਛ ਲੈਣਾ ਵਾ ਕਿ ਭਾਬੀ ਕਿੱਥੇ ਗਏ ਆ ਦੀਦੀ, ਫੇਰ ਮੈਂ ਦੱਸੂੰਗੀ ਸਾਰੀ ਗੱਲਬਾਤ। ਲਵਲੀ, ਟਾਈਮ ਨਾਲ ਰੋਟੀ ਖਾ ਲਿਆ ਕਰ ਆ ਕੇ, ਮੁੜ ਕੇ ਠੰਡੀ ਹੋ ਜਾਂਦੀ ਆ।
ਉਹ ਭਾਬੀ ਇਦਾਂ ਹੀ ਟਾਈਮ ਹੀ ਲੱਗ ਗਿਆ ਉੱਥੇ। ਮੈਂ ਚੱਲ ਹੁਣ ਪੱਠੇ ਕੁਤਰ ਕੇ ਫੇਰ ਹੀ ਆਉਣਾ ਵਾਂ।
ਰੋਟੀ ਖਾ ਕੇ ਤੇ ਫਿਰ ਜਾਇਆ ਕਰ ਜਿਹੜਾ ਕੰਮ ਕਰਨਾ ਹੁੰਦਾ।
ਭਾਜੀ ਨੇ ਖਾ ਲਈ ਆ?
ਹਾਂ, ਉਹਨਾਂ ਨੇ ਖਾ ਲਈ ਰੋਟੀ। ਪਹੁੰਚ ਗਏ ਦੀਦੀ ਤੁਸੀਂ? ਅੱਛਾ ਅੱਛਾ, ਠੀਕ ਆ ਠੀਕ ਆ। ਤੇ ਰੁਪਿੰਦਰ ਨੂੰ ਨਾਲ ਹੀ ਲੈ ਆਇਓ। ਹੁਣ ਨਾ ਕੋਈ ਬਹਾਨੇ ਲਾਵੇ ਕਿ ਮੈਂ ਨਹੀਂ ਜਾਣਾ। ਚਲੋ ਠੀਕ ਆ, ਆ ਜਾਓ ਫਿਰ ਟਾਈਮ ਨਾਲ। ਠੀਕ ਆ, ਠੀਕ।
ਭਾਬੀ, ਕੌਣ ਗਿਆ ਰੁਪਿੰਦਰ ਨੂੰ ਲੈਣ?
ਤੈਨੂੰ ਨਹੀਂ ਪਤਾ?
ਨਾ, ਮੈਂ ਤੇ ਹੁਣੀ ਬੰਬੀ ਤੋਂ ਆਇਆ ਵਾਂ। ਤੇ ਕੁੜੀ ਕਿੱਥੇ ਆ ਨਾਲੇ?
ਲਵਲੀ, ਦੀਦੀ ਗਏ ਰੁਪਿੰਦਰ ਨੂੰ ਲੈਣ। ਰੁਪਿੰਦਰ ਦਾ ਫੋਨ ਆਇਆ ਸੀ, ਪਤਾ ਨਹੀਂ ਕੀ ਗੱਲਬਾਤ ਹੋਈ ਆ, ਤੇ ਉਹਦੀ ਮੰਮੀ ਵੀ ਕਹਿਣ ਡਈ ਸੀ ਕਿ ਲੈ ਜਾਓ ਇਹਨੂੰ ਆ ਕੇ।
ਮੈਂ ਭਾਬੀ ਸਾਰਿਆਂ ਨੂੰ ਮਨਾ ਵੀ ਕੀਤਾ ਸੀ ਵੀ ਕਿਸੇ ਨੇ ਨਹੀਂ ਜਾਣਾ ਉਹਨੂੰ ਲੈਣ। ਜਦੋਂ ਗਈ ਸਾਡੇ ਨਾਲ ਲੜ ਕੇ ਆ, ਜਦੋਂ ਮੈਂ ਹੋਣ ਲੱਗਾ ਸੀ ਤਿਆਰ ਤੇ ਫਿਰ ਮੇਰੇ ਨਾਲ ਚੱਲ ਜਾਂਦੀ। ਹੁਣ ਆ ਵੀ ਇਕੱਲੀ ਜਾਂਦੀ ਜਦੋਂ ਚੱਲ ਗਈ ਸੀ ਤੇ।
ਮੈਂ ਤੇ ਸੋਚਿਆ ਕਿ ਤੈਨੂੰ ਪਤਾ ਵਾ ਦੀਦੀ ਲੈਣ ਚੱਲੇ ਆ। ਮੈਂ ਤੇ ਬਥੇਰਾ ਰੋਕਿਆ ਸੀ ਦੀਦੀ ਨੂੰ ਕਿ ਨਾ ਜਾਓ, ਤੇ ਉਹਨਾਂ ਨੇ ਗੱਲ ਮੰਨੀ ਨਹੀਂ ਮੇਰੀ।
ਮੈਂ ਤੇ ਮੰਮੀ ਨੂੰ ਵੀ ਆਖਿਆ ਸੀ ਵੀ ਹੁਣ ਜਿੱਦਾਂ ਗਈ ਆ ਨਾ ਉਦਾਂ ਹੀ ਆਊਗੀ, ਤੁਸੀਂ ਨਹੀਂ ਨਾਂ ਲੈਣਾ ਜਾਣ ਦਾ।
ਚੱਲ ਕੋਈ ਗੱਲ ਨਹੀਂ, ਖਾ ਰੋਟੀ, ਮੈਂ ਪਾਣੀ ਲਿਆਵਾਂ।
ਰੋਟੀ ਸਵਾਹ ਖਾਣੀ ਆ। ਜਦੋਂ ਮੈਂ ਇਹਨਾਂ ਨੂੰ ਮਨਾ ਕੀਤਾ ਸੀ ਵੀ ਉੱਥੇ ਨਹੀਂ ਜਾਣਾ ਤੇ ਫਿਰ ਵੀ ਕੁੜੀ ਵੇਖ ਲੈ ਉੱਥੇ ਚਲ ਗਈ ਆ। ਚੱਲ ਕੋਈ ਗੱਲ ਨਹੀਂ, ਕੁੜੀ ਨੂੰ ਇੱਥੇ ਆ ਲਾਂ ਦੇ, ਫਿਰ ਇਹਨੂੰ ਮੈਂ ਦੱਸੂੰਗਾ ਵੀ ਤੂੰ ਕਿਹਨੂੰ ਪੁੱਛ ਕੇ ਗਈ ਸੀ। ਨਾਲੇ ਜਿੰਨੀ ਪੈਰੀ ਗਈ ਸੀ ਉਨੀ ਪੈਰੀ ਵਾਪਸ ਆਉਂਦੀ ਏ। ਹੁਣ ਨਹੀਂ ਇਹਦਾ ਦਿਮਾਗ ਕੰਮ ਕਰਦਾ ਵੀ ਮੈਂ ਕਿਹੜੀ ਬੱਸੇ ਆਉਣਾ ਵਾਪਸ।
ਚੱਲ ਹੁਣ ਬਣੀ ਗੱਲ, ਹੁਣ ਪੈਣਾ ਘਰ ਚ ਕਪੱਤ। ਰੁਪਿੰਦਰ ਕੋਰੇ, ਤੇਰੇ ਨਾਂ ਨਾ ਵੱਜੀਆਂ ਤੇ ਮੇਰਾ ਨਾਂ ਵੀ ਸੰਦੀਪ ਨਹੀਂ। ਕੋਈ ਗੱਲ ਨਹੀਂ, ਮੈਂ ਤੇ ਇਦਾਂ ਹੀ ਚਾਹੁੰਦੀ ਸੀ। ਜੇ ਪਤਾ ਲੱਗ ਵੀ ਜਾਊਗਾ ਨਾ ਕਿ ਸੰਦੀਪ ਨੇ ਦੱਸਿਆ ਵਾ, ਤੇ ਮੈਂ ਕਹਿ ਦੇਣਾ ਵਾ ਮੈਨੂੰ ਤੇ ਚੇਤਾ ਭੁੱਲ ਗਿਆ ਸੀ ਕਿ ਲਵਲੀ ਲਾਗੇ ਗੱਲ ਨਹੀਂ ਕਰਨੀ, ਮੈਂ ਤੇ ਫੋਨ ਲਾ ਬੈਠੀ। ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਬਹਾਨਾ ਘੜ ਲੈਣਾ ਮੈਂ ਪਹਿਲਾਂ ਹੀ।
ਵੇਖਾਂ ਕਿੱਦਾਂ ਖਲਾਰਾ ਪਾਇਆ ਵਾ ਕਿਤੇ। ਮੈਨੂੰ ਜਾਪਦਾ ਇਹਨਾਂ ਨੇ ਕਦੀ ਨਾ ਸਫਾਈ ਨਹੀਂ ਕੀਤੀ ਮਗਰੋਂ।
ਆਹੋ, ਤੇਰੇ ਮਗਰੋਂ ਕਦੀ ਕੀਤੀ ਨਹੀਂ, ਅਸੀਂ ਤੇ ਬੈਠੇ ਰਹਿੰਦੇ ਨੇ ਵਿਹਲੇ, ਤੂੰ ਹੀ ਕਰਦੀ ਰਹੀ ਆ ਜਦੋਂ ਮੈਂ
ਹੋਰ ਕੀ ਆ, ਮਹਾਂ ਸਾਫ਼ ਕੀਤੀ ਆ, ਇੰਨੀ ਗੰਦੀ ਕੀਤੀ ਸੀ ਨਾ, ਕਰਦੇ ਰਹੇ ਆ ਸਫਾਈ ਇੱਥੇ ਤੁਸੀਂ।
ਸਾਰਾ ਕੁਝ ਕਰਕੇ ਬੈਂਦੀ ਰਹੀ ਆ। ਤੇਰੇ ਸਿਰ ਤੇ ਨੀ ਰੱਖਿਆ ਵੀ ਉਹ ਆਊਗੀ ਤੇ ਕਰੇ, ਤੇਰੇ ਸਿਰ ਤੇ ਨਹੀਂ ਰੱਖਿਆ, ਕਰਦੀ ਰਹੀ ਆ ਵੀ ਉਹ ਆਊਗੀ ਤੇ ਉਹ ਕਰੇਗੀ।
ਉਹ ਉਹ ਜਾ ਮਾਤਾ, ਰਹਿਣ ਦੇ ਜਾ, ਚੰਗਾ। ਆ ਮੈਂ ਹੀ ਸਫਾਈ ਕਰਦੀ ਰਹੀ ਆ, ਕਿੱਦਾਂ ਸਾਰੀਆਂ ਵੇ ਟੈਲਾਂ ਕਿਤੇ ਕਿੰਨੀਆਂ ਗੰਦੀਆਂ ਕੀਤੀਆਂ, ਕਿਤੇ ਸਾਰੀਆਂ ਪੀਲੀਆਂ ਹੋਈਆਂ ਸੀ ਤੇ ਐਂ ਸਾਫ਼ ਕੀਤੀਆਂ ਵਾ।
ਉਦੋਂ ਦਾ ਇਹ ਥਾਂ ਹੀ ਨਹੀਂ ਹੁੰਜਿਆ, ਨਾ ਹੀ ਰੋਟੀ ਪਕਾ ਕੇ ਕਦੀ ਖਾਧੀ। ਆਊਗੀ ਤਾਂ ਅਸੀਂ ਫੇਰ ਹੀ ਆਖਿਆ ਖਾਵਾਂਗੇ ਰੋਟੀ।
ਉਹ ਚੰਗਾ ਬਸ ਠੀਕ ਵਾ, ਐਵੇਂ ਏਦਾਂ ਹੁਣ ਮੈਂ ਏਦਾਂ ਕਰਨ ਲੱਗੀ ਆ। ਆ ਹੁਣ ਮੈਂ ਆ ਵੇਲਾ, ਹੁਣ ਮੈਂ ਨਹਾ ਕੇ ਸੋਹਣੀ ਐ ਤਿਆਰ ਹੋ ਗਈ ਆ ਨਾ। ਤੂੰ ਆਪੇ ਕੱਲ ਕਹਿੰਦੀ ਸੀ ਨਾ ਵੀ ਐਵੇਂ ਕੀ ਬਣੀ ਆ, ਹੁਣ ਅੱਜ ਠੀਕ ਵਾ ਨਾ?
ਆਹੋ। ਆਹੋ, ਸੋਹਣੀ ਆ।
ਆਹੋ ਵੇਲਾ ਮੈਂ ਸਿਰ ਸੁਰ ਮੈਂ ਵਾਹ ਲਿਆ ਐ ਵੇਲਾ ਹਨਾ।
ਅਰਮਾਨ ਦੇ ਨਾਲ ਅੰਦਰ ਬਹਿ।
ਹੁਣ ਮੈਂ ਏਦਾਂ ਕਰਾਂ, ਮੈਂ ਗੋਹਾ ਸੁੱਟਾਂ ਵਾ, ਗੋਹਾ ਬੜਾ।
ਗੋਹਾ ਤੂੰ ਰਹਿਣ ਦੇ,
ਏਦਾਂ ਨਾ ਕਰਿਆ ਕਰ ਵਾ, ਤੂੰ ਏਦਾਂ ਕਰਨੀ ਆ ਵੀ ਦੱਸ।
ਸੁੱਟਿਆ ਵਾ ਗੋਹਾ, ਤੇਰੇ ਸਿਰ ਤੇ ਨਹੀਂ ਰੱਖਿਆ।
ਮੈਂ ਨਾ ਅੱਜ ਜਦੋਂ ਹਵੇਲੀ ਹੁੰਦੀ ਆ, ਇੰਨਾ ਕੂੜਾ ਨਿਕਲਿਆ ਇੰਨਾ, ਜਦੋਂ ਦੀ ਮੈਂ ਵਿਆਹੀ ਮਹੀਨੇ ਦਾ ਖਰੇ ਹਵੇਲੀ ਹੁੰਜੀ ਨਹੀਂ ਆ ਤੁਸੀਂ ਮਗਰੋਂ।
ਉਹੋ ਹੀ ਤੇ ਆਖਣ ਡਈ ਆ ਵੀ ਕੁਛ ਵੀ ਨਹੀਂ ਕੀਤਾ ਸੀ, ਤੈਨੂੰ ਉਡੀਕਣ ਡਈ ਵੀ ਆਏਗੀ ਤੇ ਕਰੇਗੀ।
ਚੱਲ ਫਿਰ ਏਦਾਂ ਕਰਨੀ, ਮੈਂ ਆ ਗਈ ਫਿਰ ਹਵੇਲੀ ਹੋ ਗਏ ਚੰਗਾ।
ਰਮਾਨ ਨਾਲ ਬਹਿ ਜਾ।
ਆ ਗਈ, ਆ ਗਈ ਮੈਂ।
ਲੋਕੀ ਕੀ ਕਹਿਣਗੇ ਭਲਾ? ਆਖਣਾ ਨਵੀਂ ਸਮੀ ਆਈ ਹੈ ਤੇ ਆਣ ਕੇ ਕੂੜੇ 'ਚ ਵੜੀ ਹੈ, ਥਾਂ ਹੁੰਝਣ ਡਈ ਡੰਗਰਾਂ। ਇਹਦੇ ਜੰਮਣ ਬਿਨੋਂ ਕੀ ਥੁਰਿਆ ਸੀ? ਇਹਦੇ ਨਾਲ ਤਾਂ ਰੱਬ ਕੱਲਾ ਮੁੰਡਾ ਹੀ ਰਹਿਣ ਦਿੰਦਾ। ਲੋਕੀ ਮੈਨੂੰ ਸੌ ਸੌ ਗੱਲਾਂ ਕਾਂਡੇ, ਉਧਰੋਂ ਵੀ ਤੇ ਇੱਧਰੋਂ ਵੀ ਗੱਲਾਂ ਹੋਣ ਡਈਆਂ ਨੇ।
ਵੇਖੋ ਓਦਾਂ ਕਹਿੰਦੀ ਮੈਂ ਬੜਾ ਕੰਮ ਕਰਨੀ, ਬੜਾ ਕੰਮ ਕਰਨੀ ਆ, ਤੇ ਕਿੱਦਾਂ ਖਲਾਰਾ ਪਾਇਆ ਵਾ, ਗੋਹਾ ਵੀ ਨੀ ਚੁੱਕਿਆ ਜਾਂਦਾ ਕਿਤੇ। ਓਏ ਨੋਟਾ ਮਾਰਨ ਪਹਿਲਾਂ। ਵੇਖਾਂ ਏਦਾਂ ਬੰਦਾ ਸਫਾਈ ਕਰਕੇ ਰੱਖੇ ਥੱਲੇ। ਹੁਣ ਇਹਨੂੰ ਕਿੱਦਾਂ ਠਾਲਾਂ? ਇਹਨੂੰ ਰਹਿਣ ਹੀ ਦਿੰਨੀ ਆ, ਵਿਚਾਰੀ ਮਹਾਂ ਬੈਠੀ ਆ। ਫੇਰ ਆਉਂਗੀ, ਫੇਰ ਚੁੱਕ ਜਾਨੀ ਆ। ਮੈਨੂੰ ਕਿਹੜਾ ਹੋਰ ਕੋਈ ਕੰਮ ਆ, ਇਹੋ ਹੀ ਆ, ਫੇਰ ਆ ਜਾਊਂਗੀ। ਆ ਵੇ ਵਿਚਾਰੀ, ਕਿਤੇ ਮੇਰਾ ਜੀ ਨਹੀਂ ਲੱਗਦਾ ਇਹਦੇ ਬਗੈਰ। ਏਦਾਂ ਕਰਦੀ ਆ, ਇਹਨੂੰ ਨਾਲ ਹੀ ਲੈ ਜਾਂਦੀ ਆ। ਜੀ ਤੇ ਲੱਗਦਾ ਨਹੀਂ ਮੇਰਾ, ਫੇਰ ਮੇਰਾ ਧਿਆਨ ਰਹਿਣਾ ਵਾ ਮਗਰੋਂ। ਆਵੇ ਮੇਰੀ ਸਿੰਗਾਂ ਵਾਲੀ ਗਾਈ, ਇਹੋ ਮੈਂ ਦੀਦੀ ਨੂੰ ਕਹਿੰਦੀ ਸੀ ਵੀ ਦੀਦੀ ਇਹਨੂੰ ਲੈ ਜਾਈਏ। ਇਹਨੂੰ ਮੈਂ ਏਦਾਂ ਕਰਨੀ ਆ, ਪੁੱਛਦੀ ਆ ਭਲਾ ਫੋਨ ਕਰਕੇ ਇਹਨਾਂ ਨੂੰ, ਤੇ ਨਾ ਮੰਮੀ ਤੋਂ ਚੋਰੀ ਚੋਰੀ ਨਾ ਹਾਥੀ 'ਚ ਬਾਲ ਕੇ ਤੇ ਲੈ ਜਾਊਂਗੀ। ਮੰਮੀ ਨੂੰ ਕਿਹੜਾ ਪਤਾ ਲੱਗਣਾ ਵਾ। ਹੌਲੀ ਜਿਹੀ ਲੱਦ ਕੇ ਲੈ ਜਾਵਾਂਗੇ, ਮੰਮੀ ਨੂੰ ਅੰਦਰ ਦੇ ਦੂੰਗੀ ਮਾੜਾ ਜਿਹਾ। ਏਦਾਂ ਹੀ ਕਰੂੰਗੀ, ਲੈ ਜਾਣੀ ਮੈਂ ਆਪਣੇ ਲਾਗੇ, ਹੈ ਨਹੀਂ ਮੇਰਾ ਜੀ ਲੱਗਦਾ ਮਗਰੋਂ। ਤੂੰ ਜਾਣਾ ਮੇਰੇ ਕੋਲ? ਜਾਣਾ ਵਾ? ਲੈ ਇਹਨੇ ਨੀ ਲੱਗਦਾ ਜਾਣਾ, ਇਹਨੂੰ ਰਹਿਣ ਦੂੰਗੀ ਇੱਥੇ, ਨਿੱਕੀ ਆ ਨਾਲੇ, ਇਹਨੂੰ ਲੈ ਜਾਊਂਗੀ। ਖਾ ਲਾ, ਖਾ ਲਾ ਪੱਠੇ, ਖਾ ਲਾ, ਖਾ ਲਾ।
ਵੇਖਾਂ, ਇਹੋ ਕੰਮ ਹੀ ਤੇ ਲੱਭਦੀ ਸੀ, ਉੱਥੇ ਇਹਨੂੰ ਲੱਭਦੇ ਨਹੀਂ ਸੀਗੇ।
ਕਿੱਧਰ ਆ ਗਈ?
ਇੱਥੇ ਵਾਹਵਾ ਲੱਗੀ, ਇੰਨੀ ਸ਼ਰਮ ਨਹੀਂ ਵੀ ਦੋ ਚਾਰ ਦਿਨ ਤੇ ਆਈ ਆ ਇੱਥੇ ਮੈਂ, ਤੇ ਇੱਥੇ ਵੀ ਆ ਕੇ ਗੋਹਾ ਸੁੱਟਣ ਡਈ।
ਹਾਏ, ਕਿੱਧਰ ਆ ਗਈ ਆ ਵੀ? ਸਕੂਟਰੀ ਜਿਹੀ ਫੜ ਕੇ ਆ ਗਈ ਆ। ਤੇ ਹੁਣ ਦੱਸ, ਜੇ ਮੈਨੂੰ ਲੈਣ ਲੂਣ ਆਈ ਤੇ ਮੈਂ ਨੀ ਗਾ ਜਾਣਾ ਜੂਣਾ ਹੈਗਾ ਵੀ। ਮੈਂ ਕਹਿ ਦੇਣਾ ਮੰਮੀ ਨੂੰ ਪਹਿਲਾਂ ਹੀ ਵੀ ਮੈਂ ਨੀ ਗਾ ਜਾਣਾ ਹਾਲੇ, ਮੈਂ ਪੰਜ ਛੇ ਦਿਨ ਰਹਿਣਾ ਵਾ ਕਿ ਦੱਸ ਹੁਣ ਮੈਂ ਇਹਨਾਂ ਦੇ ਨਾਲ ਚੱਲ ਜਾਂ ਵੀ। ਨਾਲ ਮੈਂ ਜਾਣਾ ਹੀ ਨਹੀਂ ਮਿਲਣ, ਮੈਂ ਹਵੇਲੀਓਂ ਜਾਣਾ ਹੀ ਨਹੀਂ, ਮੈਂ ਇੱਥੇ ਬੈਠੀ ਰਹਿਣਾ ਅੰਦਰ ਹੀ, ਮੈਂ ਨਹੀਂ ਜਾਣਾ।
ਮਾਸੀ ਜੀ ਘਰੇ ਜੇ?
ਆ ਜਾ ਦਲਜਿੰਦਰ, ਲੈ ਆ ਦਲਜਿੰਦਰ ਆ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਆ?
ਠੀਕ ਠਾਕ, ਵਧੀਆ। ਆ ਜਾ ਅੰਦਰ ਆ ਜਾ ਪੁੱਤ, ਆ ਜਾ ਇੱਥੇ ਆ ਜਾ, ਬਹਿ ਜਾ।
ਚਲੋ ਵਧੀਆ ਹੀ ਚਾਹੀਦੇ।
ਹੋਰ ਸੁਣਾ ਤੂੰ ਪਿੰਡ ਦਾ ਠੀਕ ਠਾਕ?
ਹਾਂਜੀ, ਠੀਕ ਠਾਕ ਆ ਸਾਰੇ, ਤੁਸੀਂ ਦੱਸੋ?
ਠੀਕ ਠਾਕ, ਵਧੀਆ।
ਚਲੋ ਵਧੀਆ ਹੀ ਚਾਹੀਦਾ। ਆਇਆ ਬਾਊ ਦਾ ਫੋਨ?
ਹਾਂਜੀ, ਆਇਆ ਵਾ, ਠੀਕ ਠਾਕ ਆ।
ਚਲੋ ਠੀਕ ਠਾਕ ਹੀ ਚਾਹੀਦਾ।
ਤੁਸੀਂ ਸੁਣਾਓ?
ਬਸ ਵਧੀਆ ਵਾ, ਠੀਕ ਆ।
ਹੋਰ ਲਵਲੀ ਹੁਣਾਂ ਦੀ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ ਆ ਮਾਸੀ ਜੀ, ਸਾਰੇ ਠੀਕ ਆ।
ਸੰਦੀਪ? ਠੀਕ ਠਾਕ।
ਰੁਪਿੰਦਰ ਨਹੀਂ ਦਿਖਣ ਡਈ, ਰੁਪਿੰਦਰ ਕਿੱਥੇ ਆ?
ਉਹ ਘਰ ਚਾਚੀ ਘਰ ਗਈ ਆਪਣੀ ਦੇ।
ਮਾਸੀ ਜੀ, ਉਹ ਤੇ ਹਵੇਲੀ ਡਈ ਸੀ ਜਿੱਦਾਂ ਕੁਛ ਕਰਨ, ਵੇਖਿਆ ਸੀ ਮੈਂ।
ਪਤਾ ਨਹੀਂ, ਇੱਥੋਂ ਕਹਿੰਦੀ ਮੈਂ ਚਾਚੀ ਘਰ ਚੱਲੀ ਆਂ। ਮੈਨੂੰ ਲੱਗਦੀ ਹਵੇਲੀ ਫਿਰ ਚਲ ਗਈ ਹੋਣੀ, ਉਹਦਾ ਕਿਹੜਾ ਪਤਾ ਲੱਗਦਾ ਵਾ।
ਆਹੋ, ਮੈਂ ਵੇਖਿਆ ਸੀ ਨਾ ਵੀ ਉੱਥੇ ਡਈ ਸੀ ਕੁਛ ਕਰਨ।
ਠੀਕ ਆ, ਚੱਲ ਪੁੱਤ ਬਹਿ, ਮੈਂ ਪਾਣੀ ਲਿਆਉਣੀ ਆ। ਠੀਕ ਆ।
ਵੇਖ ਲੈ, ਇਹ ਵੀ ਕਿੱਡਾ ਝੂਠ ਬੋਲਣ ਡੇ ਆ। ਏਡੀ ਗੱਲ ਵਾ ਭਲਾ ਪਤਾ ਨਾ ਹੋਊਗਾ ਵੀ ਹਵੇਲੀ ਡਈ ਆ ਜਾ ਕੇ ਕੰਮ ਕਰਨ। ਇਹੋ ਕੰਮ ਤੇ ਲੱਭਦੀ ਸੀਗੀ, ਇਹ ਇਹਨੂੰ ਲੱਭਦੇ ਨਹੀਂ। ਚੱਲ ਕੋਈ ਨਹੀਂ, ਆ ਲੈਣ ਦੇ, ਫੇਰ ਕਰਦੀ ਆ ਗੱਲ ਇਹਨਾਂ ਨਾਲ।
ਇੱਦਾਂ ਕਰਨੀ ਆ, ਪਾਣੀ ਬਾਅਦ ਚ ਦਿੰਨੀ ਆ, ਪਹਿਲਾਂ ਉਹਨੂੰ ਸੱਦ ਕੇ ਲਿਆਉਣੀ ਆ। ਗੋਹੇ 'ਚ ਵੜੀ ਉਹਨੇ ਪਤਾ ਨਹੀਂ ਕਿੰਨੀਆਂ ਗੱਲਾਂ ਕਰਨੀਆਂ ਨੇ, ਵੇਖ ਲਿਆ ਵਾ। ਪਤਾ ਵੀ ਹੈ ਵਾ ਵੀ ਉਹ ਆ ਗਈ ਆ ਸਕੂਟਰੀ ਤੇ, ਤੇ ਵੀ ਤੂੰ ਆ ਜਾ ਨਖੱਤੀਏ ਘਰ, ਤੂੰ ਵੇਖ ਕੇ ਉਹਨੂੰ ਉਸੇ ਵੇਲੇ ਤੂੰ ਉਸੇ ਵੇਲੇ ਮਗਰੇ ਹੀ ਆ ਜਾ ਉਹਦੇ। ਕੁੜੀ ਨੇ ਨਾ ਸੱਚੀ ਬੜਾ ਹੀ ਮੈਨੂੰ ਸਤਾਇਆ, ਮੈਂ ਕੀ ਕਰਾਂ ਇਹਦਾ ਕੁੜੀ ਦਾ, ਮੇਰੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਆ ਹਰ ਟਾਈਮ। ਚਲੋ ਘਰ ਹੁੰਦੀ ਉਹਨੂੰ ਪਤਾ ਲੱਗਦਾ ਵੀ ਘਰ ਵਾ। ਪਾਣੀ ਮੈਂ ਬਾਅਦ ਚ ਦਿੰਨੀ ਆ, ਪਹਿਲਾਂ ਉਹਨੂੰ ਲਿਆਉਣੀ ਆ। ਰੁਪਿੰਦਰ, ਨੀ ਰੁਪਿੰਦਰ, ਨੀ ਤੂੰ ਅੰਦਰ ਕੀ ਕਰਨ ਡਈ ਆ? ਇੱਧਰ ਆ, ਬਾਹਰ ਆ।
ਕਿਉਂ?
ਇੱਧਰ ਆ ਬਾਹਰ, ਗੱਲ ਸੁਣ ਮੇਰੀ।
ਕੀ ਕਹਿਣਾ ਵਾ?
ਕੀ ਪੈਣਾ, ਚੰਗਾ ਭਲਾ ਪਤਾ ਤੈਨੂੰ ਵੀ ਪ੍ਰਾਹੁਣੀ ਤੂੰ ਵੇਖ ਲਈ ਆਉਂਦੀ।
ਹਾਂ।
ਤੈਨੂੰ ਚੰਗਾ ਭਲਾ ਪਤਾ ਵੀ ਪ੍ਰਾਹੁਣੀ ਆਈ ਆ ਤੇ ਤੂੰ ਫੇਰ ਨਹੀਂ ਵੇਖ ਕੇ ਆਈ। ਤੈਨੂੰ ਨੀ ਅੱਛਾ ਨਾ ਤੈਨੂੰ ਨਹੀਂ ਪਤਾ, ਜਿੰਦਰ ਆਈ ਆ, ਤੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਉਸੇ ਵੇਲੇ ਘਰ ਨੂੰ ਚੱਲ ਜਾ।
ਕਿਹੜੀ ਪ੍ਰਾਹੁਣੀ ਆਈ? ਮੈਂ ਨਹੀਂ ਵੇਖੀ ਵੁਖੀ ਕੋਈ ਵੀ।
ਮੇਰੀ ਗੱਲ ਸੁਣ, ਝੂਠ ਨਾ ਬੋਲਿਆ ਕਰ
ਮੈਂ ਨਹੀਂ ਵੇਖੀ ਵੁਖੀ ਕਦੋਂ ਆਈ ਹੈ ਤੇ ਮੈਂ ਮੈਂ ਵੇਖੀ ਨਹੀਂ ਦੱਸ, ਮੈਂ ਤੇ ਜੇ ਵੇਖੀ ਹੁੰਦੀ ਤੇ ਫੇਰ ਹੀ ਹੋਣੀ।
ਤੇ ਚੱਲ ਘਰ ਨੂੰ। ਤੇ ਮੇਰੀ ਗੱਲ ਸੁਣ ਲੈ, ਤੈਨੂੰ ਆਈ ਆ ਲੈਣ ਤੇ ਚੁੱਪ ਕਰਕੇ ਤੁਰ ਪਈ।
ਲੈਣ ਆਈ ਆ।
ਆਹੋ, ਤੇ ਜਦੋਂ ਤੂੰ ਆਏਗੀ ਨਾ ਆਪਣੇ ਪ੍ਰਾਹੁਣੇ ਨਾਲ, ਠੀਕ ਆ, ਉਦੋਂ ਆਣ ਕੇ ਤੇ ਮੈਂ ਦੱਸਦਾ ਰਵੀਂ। ਮੈਂ ਉਹਨਾਂ ਨੂੰ ਫੋਨ ਤੇ ਦਬਕਾ ਮਾਰਿਆ ਸੀ ਵੀ ਉਹਨਾਂ ਨੂੰ ਕਿਉਂ ਤੁਸੀਂ ਇਕੱਲੀ ਨੂੰ ਘਲਾਇਆ ਵਾ। ਹੈਂ, ਹੁਣ ਮੇਰੀ ਗੱਲ ਸੁਣ ਲੈ, ਸੱਚ ਨਾ ਬੋਲੀ ਜਾਈ ਉਹਦੇ ਸਾਹਮਣੇ, ਜਿੱਦਾਂ ਮੈਂ ਕਵਾਂਗੀ ਨਾ ਉਦਾਂ ਬੋਲਣਾ ਵਾ ਤੂੰ। ਚੱਲ ਆ ਗਾਂ ਘਰ ਨੂੰ,
ਮੈਂ ਨਹੀਂ ਕਿ ਜਾਣਾ ਜੂਣਾ ਵੀ ਐਵੇਂ ਜਾਣਾ ਵਾ ਉੱਥੇ, ਉਹਨੇ ਗੱਲਾਂ ਪਤਾ ਕਿੰਨੀਆਂ ਕਰਨੀਆਂ, ਨਾਲੇ ਮੈਂ ਨੀ ਜਾਣਾ। ਮੈਂ ਤਾਂ- ਜਦੋਂ ਮੈਂ ਮੰਮੀ ਇੰਨਾ ਕਿਹਾ ਫੋਨ ਤੇ ਕਿਹਾ ਸੀ ਨਾ ਕਿ ਮੈਂ ਚਾਰ ਤੇ ਪੰਜ ਦਿਨ ਰਹਿਣਾ ਵਾ, ਪੰਜ ਦਿਨ ਪੰਜ ਦਿਨ ਹੋ ਗਏ ਆ, ਹਾਲੇ ਤਿੰਨ ਦਿਨ ਹੋਏ ਆ ਸਾਰੇ।
ਫੇਰ ਆਵੀਂ। ਮੇਰੇ ਕੋ ਨਹੀਂ ਰੋਟੀਆਂ ਖਵਾਲੀਆਂ ਜਾਂਦੀਆਂ ਤੈਨੂੰ। ਤੇ ਇੱਧਰ ਆ ਬੰਦਿਆਂ ਵਾਂਗੂ, ਜੇ ਘਰ ਵਸਦਾ ਤੇ ਵਸਾ ਲਾ। ਇੱਧਰ ਆ, ਕਿੱਧਰ ਵੰਡ ਡਈ ਅੰਦਰ ਚੱਲ।
ਮੈਂ ਨਹੀਂ ਕਰਨਾ, ਮੈਂ ਨਹੀਂ ਜਾਣਾ ਮੰਮੀ, ਕੀ ਕਰਦੀ ਹੁੰਨੀ ਆ ਵੀ
ਮੈਂ ਕਹਣਾ ਕਿੱਦਾਂ ਦੀ ਆ, ਮੇਰੇ ਲਾਗੇ ਹੀ ਨਹੀਂ ਆਈ। ਹੈਂ, ਵੇਖ ਤੂੰ ਇਹਦਾ ਹਾਲ।
ਐਵੇਂ ਉਹ ਕੰਮ ਹੀ।
ਮੈਂ ਤੇਰੇ ਮੇਰੀ ਗੱਲ ਸੁਣ, ਚੁੱਪ ਕਰਕੇ ਤੇ ਇੱਧਰ ਬੈਠੀ ਹੋ ਤੇ ਜਾ ਕੇ ਤੇ ਬਹਿ ਜਾ। ਚੱਲ ਇੱਧਰ ਅੰਦਰ, ਮੈਂ ਬਣਾ ਲੈਨੀ ਆ, ਚੱਲ ਤੂੰ।
ਕਿੱਧਰ ਬੈਠੀ? ਮੈਂ ਚਾਹ ਬਣਾ ਲਾਂ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਰੁਪਿੰਦਰ, ਇਹ ਕਿੱਦਾਂ ਦੀ ਸਤਿ ਸ੍ਰੀ ਅਕਾਲ ਆ?
ਦੀਦੀ ਸਤਿ ਸ਼੍ਰੀ ਅਕਾਲ ਬੁਲਾਈ, ਦੱਸ ਮੈਂ ਕੀ ਹੋਇਆ? ਹੋਰ ਠੀਕ ਵਾ?
ਮੈਂ ਤੇ ਠੀਕ ਆ, ਤੇ ਤੂੰ ਕਿੱਥੋਂ ਆਈ ਆ?
ਮੈਂ ਕਿਤੇ ਉਹ ਨਹੀਂ ਆਉਣਾ ਕਿੱਥੋਂ ਆ, ਮੈਂ ਉਹ ਗਈ ਸੀ ਗਾਈਆਂ ਲਾਗੇ।
ਗਾਈਆਂ ਲੱਗ ਗਈ?
ਗਾਈਆਂ ਲਾਗੇ ਦੀਦੀ ਉਹਨੂੰ ਮੈਂ ਕਹਿਣ ਦੀ ਸੀ, ਮੈਂ ਆਖੰਦੀ ਸੀ ਵੀ ਉਹ ਜੇ ਜਾਣਾ ਵਾ ਪਿੰਡ ਤੇ ਵੇਖ ਲਾ, ਐਵੇਂ ਸਿਰ ਜਿਹਾ ਮਰੀ ਜਾਂਦੀ। ਫਿਰ ਮੈਂ ਕਿਹਾ ਰਹਿਣ ਦੇ, ਤੂੰ ਨੀ ਗਾ ਜਾਣਾ, ਨਿੱਕੀ ਆ ਨਾ ਇੱਕ।
ਅੱਛਾ।
ਤੇ ਉਹ ਫਿਰ ਮੈਂ ਕਿਹਾ ਉਹਦਾ ਫਿਰ ਉਹਦੀ ਮੰਮੀ ਦਾ ਫਿਰ ਪਤਾ ਨੀ ਜੀ ਲੱਗੇ ਕਿ ਨਾ ਲੱਗੇ ਤੇ ਫਿਰ।
ਮੈਂ ਪੁੱਤ ਪਾਣੀ ਪੀ, ਤੁਸੀਂ ਬੈਠੋ ਤੇ ਮੈਂ ਚਾਹ ਬਣਾਉਣੀ। ਚੰਗਾ?
ਨਹੀਂ ਮਾਸੀ ਜੀ, ਬਹਿ ਜਾਓ ਤੁਸੀਂ, ਚਾਹ ਵੀ ਪੀ ਲੈਂਦੇ ਆ।
ਹੂੰ,
ਜਿਹੜੇ ਕੰਮ ਆਏ ਆ ਨਾ, ਪਹਿਲਾਂ ਉਹ ਗੱਲ ਕਰ ਲਈਏ।
ਠੀਕ ਆ,
ਮੰਮੀ ਮੈਂ ਰੋਟੀ ਖਾ ਲਾਂ, ਰੋਟੀ ਖਾਣੀ, ਭੁੱਖ ਜੀ ਲੱਗੀ ਏ।
ਚੱਲ ਖਾ ਲਈ, ਕੋਈ ਗੱਲ ਨਹੀਂ।
ਸਵੇਰ ਦੀ ਖਾਧੀ ਨਹੀਂ ਆ ਤੇ ਭੁੱਖ ਜੀ ਲੱਗੀ।
ਸਵੇਰ ਦੀ ਕਰਨ ਡਈ ਸੀ, ਜਿਹਨੇ ਰੋਟੀ ਨਹੀਂ ਖਾਧੀ।
ਜਾਣ ਕੇ ਨਹੀਂ ਖਾਂਦੀ ਗ, ਏਦਾਂ ਹੀ।
ਸਵੇਰ ਤੇ ਦੀਦੀ ਕੀ ਕਰਨਾ ਵਾ, ਇੰਨਾ ਇਹਨਾਂ ਨੇ ਖਲਾਰਾ ਪਾਇਆ, ਇੰਨਾ ਪਾਇਆ, ਸਾਰੀ ਸਫਾਈ ਇਹਨਾਂ ਦੀ ਕਰਕੇ ਹਟੀ ਆ।
ਉਹ ਤੇ ਮਗਰੋਂ ਸਫਾਈ ਨਹੀਂ ਕਰਦੇ ਹੋਣੇ।
ਹਵੇਲੀ ਵੀ ਇਹਨਾਂ ਨੇ ਖਲਾਰਾ ਪਾਇਆ, ਘਰ ਵੀ ਇਦਾਂ ਹੀ, ਤੇ ਉਦੋਂ ਦੋ ਦਿਨ ਹੋ ਗਏ ਮੈਂ ਤਾਂ ਸਫਾਈਆਂ 'ਚ ਲੰਘ ਗਏ, ਰੋਟੀ ਦਾ ਤਾਂ ਮੈਨੂੰ ਚੇਤਾ ਹੀ ਨਹੀਂ ਵੀ ਖਾਣੀ ਆ ਕਿ ਨਹੀਂ ਖਾਣੀ।
ਉਦੋਂ ਦੀ ਕੀਤੀ ਨਹੀਂ, ਹੁਣ ਚਾਈ ਨੇ ਆਣ ਕੇ ਕੀਤੀ ਹੈ ਹੁਣ।
ਵੇਖ ਲਓ ਮਾਸੀ ਜੀ, ਤੁਸੀਂ ਕਹਿੰਦੇ ਤੇ ਹੈਗੇ ਸੀ ਨਾ ਫੋਨ ਤੇ, ਤੇ ਐਦਾਂ ਕਰਦੀ ਆ। ਹੁਣ ਇਹਨੇ ਨਾ ਮੈਨੂੰ ਵੇਖ ਵੀ ਲਿਆ ਆਈ ਨੂੰ ਹਵੇਲੀ, ਤੇ ਤਾਂ ਵੀ ਨਹੀਂ ਆਈ ਹੈਗੀ, ਉੱਥੋਂ ਹੀ ਪਛਾਣ ਹੋ ਗਈ ਸੀਗੀ। ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ। ਤੇ ਜੇ ਹੁਣ ਆਈ ਹੈ ਨਾ, ਤੇ ਆ ਕੇ ਤੇ ਉੱਥੋਂ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾਤੀ ਆ। ਇਹਨੂੰ ਨਹੀਂ ਪਤਾ ਵੀ ਜੇ ਕੋਈ ਆਇਆ ਵਾ ਉਹਨੂੰ ਮਿਲਣਾ ਵੀ ਆ, ਚੱਜ ਨਾਲ ਸਤਿ ਸ੍ਰੀ ਅਕਾਲ ਬੁਲਾਉਣੀ ਆ। ਤੁਸੀਂ ਫਿਰ ਸਾਡੇ 'ਚ ਕਸੂਰ ਕੱਢਦੇ ਹੋ ਵੀ ਤੁਹਾਡਾ ਕਸੂਰ ਆ। ਹੁਣ ਕਿਹੜੀ ਕਿਹੜੀ ਮੱਤ ਇਹਨੂੰ ਅਸੀਂ ਦਈਏ?
ਪਿੰਦਰ, ਇਹ ਕੀ ਗੱਲ ਹੋਈ? ਜਦੋਂ ਆਈ ਹੈ ਪ੍ਰਾਹੁਣੀ, ਤੈਨੂੰ ਨਹੀਂ ਪਤਾ ਮਿਲਣਾ ਉਹਨੂੰ? ਗਾਂਹ ਹੋ ਕੇ ਮਿਲੀਦਾ ਹੋਈਦਾ ਵਾ।
ਪੁੱਠੇ ਕੰਮ ਨਾ ਕਰਿਆ ਕਰ, ਤੈਨੂੰ ਮੈਂ ਕਿੰਨਾ ਸਮਝਾਇਆ ਵਾ।
ਤੇ ਮਿਲੀ ਦੱਸ ਹੁਣ ਉੱਥੇ ਹਲੇ ਕੱਲ ਪਰਸੋਂ ਤੇ ਮੈਂ ਆਈ ਆ, ਤੇ ਮੈਂ ਕਿਹੜੀ ਉੱਥੇ ਉਧਰ ਗਈ ਸੀ।
ਤਾਂ ਕੀ ਹੋ ਗਿਆ ਕੱਲ ਪਰਸੋਂ ਆਈ ਤੇ ਤਾਂ ਵੀ ਜੋ ਕੋਈ ਆਵੇ ਤੈਨੂੰ ਗਾਂਹ ਹੋ ਕੇ ਮਿਲੀਦਾ ਹੋਈਦਾ ਵਾ।
ਤੇ ਮਿਲੀ ਤੇ ਹੈਗੀ ਆ, ਸਤਿ ਸ੍ਰੀ ਅਕਾਲ ਤੇ ਬੁਲਾਈ ਆ, ਤੇ ਦੱਸ ਹੁਣ ਏਦਾਂ ਕਸੂਰ ਨਾ ਕੱਢਿਆ ਕਰੋ ਮੇਰਾ, ਜਿੱਥੇ ਨਹੀਂ ਉੱਥੇ ਤੁਸੀਂ ਮੇਰੇ ਗਲ ਗਲਤੀ ਕੱਢ ਦਿੰਦੇ ਆ।
ਤੇ ਕਸੂਰ ਹੀ ਤੇਰਾ ਵਾ, ਤੇਰੀ ਗਲਤੀ, ਉਹਨਾਂ ਦੀ ਕੋਈ ਗਲਤੀ ਨਹੀਂ ਇਹ 'ਚ। ਦਲਜਿੰਦਰ, ਮੇਰੀ ਗੱਲ ਸੁਣ, ਤੁਸੀਂ ਕੱਲਿਆਂ ਕੱਲੀ ਨੂੰ ਭੇਜਿਆ, ਤੁਹਾਨੂੰ ਪਤਾ ਤੇ ਹੈ ਵੀ ਇਹਨੂੰ ਨਹੀਂ ਪਤਾ ਲੱਗਦਾ। ਜੇ ਹੋਰ ਪਾਸੇ ਕਿਤੇ ਚੱਲ ਜਾਂਦੀ ਤੇ ਨਾ ਨੂੰ ਰਾਹ ਦਾ ਪਤਾ ਨਾ ਰਾਹ ਖੇਰੇ ਦਾ ਪਤਾ ਹੈ। ਤੁਹਾਨੂੰ ਪਤਾ ਤੇ ਹੈ ਵਾ ਵੀ ਦਿਮਾਗ ਇਦਾਂ ਦਾ ਇਹਦਾ।
ਮਾਸੀ ਜੀ, ਅਸੀਂ ਕੱਲਿਆ ਇਹਨੂੰ ਕੱਲੀ ਨੂੰ? ਤੁਸੀਂ ਇਹਦੀਆਂ ਤੇ ਸੁਣ ਲੀਆਂ, ਤੁਸੀਂ ਸਾਨੂੰ ਤੇ ਪੁੱਛ ਲੈਂਦੇ। ਇਹ ਤੇ ਸਵੇਰ ਨੂੰ ਨਾ ਚਾਰ ਵਜੇ ਤੋਂ ਉੱਠ ਕੇ ਤਿਆਰ ਹੋ ਕੇ ਬੈਠੀ ਸੀ। ਚਾਰ ਵਜੇ ਤੁਸੀਂ ਆਪ ਹੀ ਦੱਸੋ ਵੀ ਕਿਹੜਾ ਕਿਤੇ ਜਾਂਦਾ ਵਾ ਦੱਸ। ਚਾਰ ਵਜੇ ਤੋਂ ਜੇ ਮੈਂ ਇਹਨੂੰ ਹਟਾਇਆ ਨਾ ਉੱਥੋਂ ਚਾਹ ਚੂ ਬਣਾਉਣੋਂ ਵੀ ਚੱਲ ਕੋਈ ਨਹੀਂ ਠਹਿਰ ਕੇ ਚੱਲ ਜੀ, ਪਰ ਇਹਨੇ ਤੇ ਇੱਕੋ ਹੀ ਜਿੱਦ ਫੜ ਛੱਡੀ। ਛੇ ਵਜੇ ਹੀ ਅਜੇ ਤੇ ਫੇਰ ਇਹ ਤਿਆਰ ਹੋ ਕੇ ਐਨ ਬੈਠੀ ਸੀਗੀ ਵੀ ਮੈਂ ਜਾਣਾ ਹੀ ਜਾਣਾ ਵਾ।
ਅੱਛਾ,
ਤੇ ਜੇ ਉਹ ਹਵੇਲੀਓਂ ਆਇਆ ਸੀਗਾ ਤੇ ਉਹ ਆਂਦਾ ਵੀ ਚੱਲ ਕੋਈ ਨਹੀਂ ਮੈਂ ਛੱਡ ਆਉਣਾ ਵਾ ਦਸ ਗਿਆਰਾਂ ਵਜੇ, ਤੇ ਇਹ ਤੇ ਬੈਗ ਲੈ ਕੇ ਬੈਠੀ ਸੀ। ਇਹਨੇ ਤੇ ਉਹ ਤਮਾਸ਼ਾ ਲਾਇਆ ਗਲੀ ਦੇ ਵਿੱਚ ਜਿਹੜਾ ਲਾਉਣ ਵਾਲਾ ਹੁੰਦਾ ਵਾ।
ਤੇ ਮੰਮੀ, ਇਹਦੇ ਵਿੱਚ ਦੱਸ ਮੈਂ ਗਲਤ ਕੀ ਕੀਤਾ, ਮੈਨੂੰ ਦੱਸ ਪਹਿਲਾਂ।
ਤੂੰ ਪਹਿਲਾਂ ਦੱਸ ਵੀ ਚਾਰ ਵਜੇ ਆਉਣਾ ਸੀ, ਦਿਨ ਨਹੀਂ ਚੜਨਾ?
ਓਹੋ, ਚਾਰ ਵਜੇ ਥੋੜਾ ਆ ਜਾਣਾ ਸੀ, ਫਿਰ ਵੀ ਕਰਦੇ ਕਰਦੇ ਸੱਤ ਅੱਠ ਤੇ ਵੱਜ ਹੀ ਗਏ ਸੀ। ਤੇ ਉਹ ਮੈਂ ਸਗੋਂ ਟਾਈਮ ਨਾਲ ਤਿਆਰ ਹੋ ਗਈ ਤੇ ਇਹ ਮੁੜ ਕੇ ਮੈਂ ਕਿਹਾ ਆ ਜਾਓ ਗਾਂਹ ਹੁਣ ਚੱਲੀਏ। ਨਹੀਂ, ਅਸੀਂ ਇੰਨੇ ਵਜੇ ਤੋਂ ਪਹਿਲਾਂ ਨਹੀਂ ਜਾਣਾ, ਅਸੀਂ ਇਦਾਂ ਨਹੀਂ ਕਰਨਾ। ਮੈਂ ਕਿਹਾ ਸਾਡੇ ਤੋਂ ਉੱਥੇ ਸੁੱਖ ਤੇ ਵਾਂਡੇ ਚੱਲ ਜਾਂਦੇ ਜਦੋਂ ਕਿਤੇ ਜਾਣਾ ਹੋਵੇ ਟਾਈਮ ਨਾਲ।
ਕੌਣ ਜਾਂਦਾ ਇਸ ਵਕਤ ਤੇ?
ਤੇ ਮੰਮੀ ਜਾਂਦੀ।
ਫਿਰ ਵੀ ਦਸ ਗਿਆਰਾਂ ਵਜੇ ਜਾਈਦਾ ਵਾ। ਪੁੱਠੀਆਂ ਗੱਲਾਂ ਨਾ ਕਰਿਆ ਕਰ ਤੂੰ, ਹੋਰ ਹੋਰ ਗੱਲਾਂ ਪੁੱਠੀਆਂ ਕਰਦੀ ਰਹਿੰਦੀ ਆ।
ਜੇ ਚੱਲ ਰੁਕ ਜਾਂਦੀ, ਉਹ ਤਿਆਰ ਹੋ ਜਾਂਦਾ ਤੇ ਆਪੇ ਇਹਨੂੰ ਛੱਡ ਜਾਂਦਾ। ਇਹਨੇ ਤੇ ਗਲੀ ਦੇ ਵਿੱਚ ਸਾਡਾ ਜਲੂਸ ਕੱਢ ਕੇ ਰੱਖ ਦਿੱਤਾ। ਮਾਸੀ ਜੀ, ਜੇ ਸੱਚ ਪੁੱਛੋ ਨਾ ਤੇ ਲੋਕੀ ਇੰਨੀਆਂ ਗੱਲਾਂ ਕਰਦੇ ਨਾ ਸਾਨੂੰ ਵੀ ਤੁਸੀਂ ਕੀ ਵਿਆਹ ਲਿਆਂਦਾ ਵਾ। ਕਹਿਣ ਨੂੰ ਤੇ ਮੇਰਾ ਜੀ ਨਹੀਂ ਕਰਦਾ, ਮੈਂ ਆਪਣੇ ਹੱਥੀਂ ਖੜੀ ਆ, ਪਰ ਇਹਨੂੰ ਵੀ ਥੋੜਾ ਬਹੁਤਾ ਚਾਹੀਦਾ ਵਾ ਨਾ ਸੋਚਣਾ ਵੀ ਮੈਂ ਕੀ ਕਰਨ ਡਈ ਆ, ਕੀ ਮੈਂ ਜਲੂਸ ਕੱਢਣ ਡਈ ਇੱਥੇ।
ਮੰਮੀ, ਲੋਕਾਂ ਮਗਰ ਤੇ ਜਾਣ ਕੇ ਲੱਗਦੇ, ਲੋਕਾਂ ਮਗਰ ਕਿਉਂ ਲੱਗਣਾ?
ਨਹੀਂ ਸੁਣ ਡਈ ਆਂ ਤੂੰ ਗੱਲਾਂ?
ਆਪਣਾ ਬੰਦਾ ਆਪਣਾ ਘਰ ਵੇਖੇ ਹਾਂ। ਆਹੋ।
ਅੱਛਾ, ਘਰ ਕੀ ਵੇਖਣਾ, ਜੇ ਤੂੰ ਚੰਗੀ ਨਹੀਂ ਤੇ ਫਿਰ ਉਹਨਾਂ ਕਹਿਣਾ ਹੀ ਆ।
ਨਾ ਮੈਂ ਕੀ ਕਰਾਂ ਦੱਸ, ਜੇ ਮੈਂ ਬਾਹਰ ਦਾ ਕੰਮ ਕਰਦੀ ਤਾਂ ਵੀ ਮੈਨੂੰ ਇਦਾਂ ਕਹਿੰਦੇ ਆ, ਜੇ ਮੈਂ ਘਰ ਦਾ ਕਰਦੀ ਤਾਂ ਵੀ ਮੈਨੂੰ ਗੁੱਸੇ ਹੁੰਦੇ, ਮੈਂ ਦੱਸ ਕੀ ਕਰਾਂ?
ਮਾਸੀ ਜੀ, ਇਹ ਬਾਹਰ ਦੇ ਕੰਮ ਦੀ ਗੱਲ ਕਰਦੀ ਆ ਨਾ, ਉਹ ਵੀ ਸੁਣ ਲਓ। ਜੇ ਸੰਦੀਪ ਨੇ ਇਹਨੂੰ ਭੁੱਲ ਭੁਲੇਖੇ ਕਹਿ ਹੀ ਦਿੱਤਾ ਵੀ ਚੱਲ ਇਹ ਕਹਿੰਦੀ ਮੈਂ ਹਵੇਲੀ ਦਾ ਕੰਮ ਕਰਨਾ ਵਾ, ਉਹ ਕਹਿੰਦੀ ਵੀ ਚੱਲ ਕੋਈ ਨਹੀਂ ਤੂੰ ਕਰ ਆਇਆ ਕਰੀ। ਇੰਨੀ ਗੱਲ ਕਹਿਣ ਦੀ ਦੇਰ ਹੀ, ਇਹ ਉਸੇ ਵੇਲੇ ਉੱਠ ਕੇ ਤੇ ਚੱਲ ਹਵੇਲੀ। ਚੱਲ ਜੇ ਕੋਈ ਗੱਲ ਨਹੀਂ ਹਵੇਲੀ ਚਲ ਗਈ ਆ, ਤੂੰ ਹਵੇਲੀ ਦਾ ਕਰ ਆ। ਉੱਥੋਂ ਫੜਿਆ ਰੇੜਾ ਤੇ ਚੱਲ ਬੰਬੀ ਤੇ। ਬੰਬੀ ਤੇ ਜਾ ਕੇ ਤੇ ਪੱਠੇ ਲੈਣ ਗਈ। ਤੇ ਤੁਸੀਂ ਦੱਸੋ ਵੀ ਇਹ ਕੰਮ ਇਹਦੇ ਵਾਸਤੇ ਚੰਗੇ ਆ? ਅਜੇ ਤੱਕ ਸੰਦੀਪ ਨਹੀਂ ਹਵੇਲੀ ਗਈ ਹੈਗੀ, ਮੈਂ ਵੀ ਨਹੀਂ ਚਲੋ ਜਾ ਕੇ ਵੇਖਿਆ, ਤੇ ਇਹ ਇਹੋ ਜਿਹੇ ਕੰਮ ਕਿਉਂ ਕਰਦੀ, ਕਿਉਂ ਸਾਡਾ ਜਲੂਸ ਕੱਢਣ ਡਈ ਆ?
ਮੈਂ ਤਾਂ ਉਦੋਂ ਦੀ ਇਹਨੂੰ ਇੰਨਾ ਸਮਝਾਉਣ ਡਈ ਆ, ਕਿਤੇ ਇੰਨੀਆਂ ਮੱਥੇ ਦੀਆਂ ਠੀਕਰੀਆਂ ਭੰਨੀਆਂ ਨੇ। ਇਹਨੂੰ ਆਉਂਦੀ ਨਹੀਂ ਮਾਸਾ ਵੀ ਵੀ ਮੈਨੂੰ ਕੀ ਕੋਈ ਕਹਿਣ ਡਿਆ ਤੇ ਕੀ ਨਹੀਂ।
ਤੇ ਫਿਰ ਮਾਸੀ ਜੀ ਤੁਸੀਂ ਆਪ ਹੀ ਦੱਸੋ ਨਾ, ਅਸੀਂ ਵੀ ਕੀ ਕਰੀਏ? ਉੱਥੇ ਵੀ ਇਹਨੇ ਨਾ ਸਾਰੇ ਟੱਬਰ ਨੂੰ ਇਦਾਂ ਹੀ ਸਤਾਇਆ ਵਾ। ਹੁਣ ਮੈਂ ਤੇ ਕੋਈ ਗੱਲ ਹੀ ਨਹੀਂ ਗੀ ਕਰਦੀ ਵੀ ਚੱਲ ਕੀ ਕਰਾਂ ਹਨਾ, ਮੈਂ ਹੱਥੀਂ ਖੜੀ ਏ, ਤੇ ਪਰ ਉਹ ਵੀ ਕੀ ਕਰਨ ਹੁਣ।
ਜਾ ਘੁੱਟ ਜਾ ਕੇ ਤੇ ਚਾਹ ਬਣਾ ਕੇ ਲਿਆ, ਉੱਠ ਪਾ, ਬਥੇਰੀਆਂ ਸੁਣ ਲਈਆਂ ਹੁਣ।
ਤੂੰ ਆਪੇ ਤਾਂ ਕਹਿ ਨਹੀਂ ਵੀ ਮੈਂ ਬਣਾ ਲਿਆਉਣੀ ਆ, ਧਰੀ ਨਹੀਂ ਹਲੇ।
ਜਾ ਕੋਈ ਨਹੀਂ, ਜਾ ਬਣਾ ਜਾ ਕੇ।
ਇਦਾਂ ਹੀ ਕਰਦੀ ਆ ਬਸ ਇਹ।
ਉਹ ਦੀਦੀ, ਮੰਮੀ ਆਪੇ ਡਈ ਸੀ ਕਹਿਣ ਮੈਨੂੰ, ਕਹਿੰਦੀ ਵੀ ਤੂੰ ਉੱਥੇ ਬਹਿ ਜਾ ਦੀਦੀ ਲਾਗੇ ਜਾ ਕੇ ਤੇ ਮੈਂ ਮੈਂ ਚਾਹ ਬਣਾ ਲਿਆਉਣੀ ਆ।
ਰੁਪਿੰਦਰ, ਜੇ ਮੰਮੀ ਨੇ ਕਹਿਤਾ ਵਾ ਨਾ, ਜੇ ਮੰਮੀ ਨੇ ਕਹਿਤਾ ਤੇ ਜ਼ਰੂਰੀ ਤੇ ਨਹੀਂ ਵੀ ਚਾਹ ਉਹਨਾਂ ਨੇ ਬਣਾਉਣੀ ਹੈ।
ਚੱਲ ਲਿਆਉਣੀ ਆ, ਓਦਾਂ ਹੀ ਬਸ ਮੇਰਾ ਹੀ ਕਸੂਰ ਕੱਢਣਾ ਹੁੰਦਾ ਵਾ ਤੇ।
ਕੀ ਸਮਝਾਉਣਾ ਮਾਸੀ ਜੀ ਇਹਨੂੰ, ਦੱਸੋ ਤੁਸੀਂ ਆਪ ਹੀ।
ਉਹੋ ਹੀ ਤੇ ਮੈਂ ਆਖਣ ਡਈ ਬਥੇਰੀ, ਮੈਂ ਤੇ ਆਪਣੇ ਠੀਕਰੀਆਂ ਭੰਨੀਆਂ ਸਿਰ ਦੀਆਂ।
ਤੁਸੀਂ ਮੈਨੂੰ ਫੋਨ ਤੇ ਗਰਮ ਹੋਣ ਡਏ ਸੀ ਨਾ, ਤੇ ਪਰ ਤੁਸੀਂ ਸਾਡਾ ਵੀ ਸੋਚੋ ਨਾ ਵੀ ਅਸੀਂ ਕੀ ਕਰੀਏ।
ਮੈਂ ਤੇ ਆਖਿਆ ਚੱਲ ਸੁਧਰ ਜੇਗੀ, ਵਿਆਹ ਹੋ ਜਾਏਗਾ।
ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਇਹਨੂੰ ਕਹੋ ਵੀ ਤਿਆਰ ਹੋਵੇ ਤੇ ਮੈਂ ਲੈ ਕੇ ਜਾਂਦੀ ਇਹਨੂੰ ਨਾਲ।
ਦਲਜਿੰਦਰ, ਮੇਰੀ ਸੁਣ ਗੱਲ, ਇਹ ਨਾ ਹੁਣ ਥੋੜ੍ਹੀ ਜਿਹੀ ਵਿਟਰੀ ਆ ਤੇ ਮੈਂ ਇਹਨੂੰ ਨਾ ਆਪ ਛੱਡ ਜਾਂਗੀ, ਚਾਹੇ ਕੱਲ੍ਹ ਚਾਹੇ ਪਰਸੋਂ, ਠੀਕ ਆ? ਇਹ ਤੇਰੇ ਨਾਲ ਨਹੀਂ ਇਹਨੇ ਜਾਣਾ, ਮੈਨੂੰ ਪਤਾ ਵਾ ਇਹਦਾ। ਤੇ ਫੇਰ ਜਾ ਕੇ ਉੱਥੇ ਬੋਲੇਗੀ ਤੁਹਾਡੇ ਨਾਲ, ਘਰ ਥਾਂ ਥਾਂ ਹੋਏਗੀ, ਤੁਹਾਨੂੰ ਪਤਾ ਹੀ ਆ।
ਚਲੋ ਚਲੋ ਮਾਸੀ ਜੀ, ਮੇਰਾ ਤੇ ਇਹ ਇਰਾਦਾ ਸੀ ਵੀ ਮੈਂ ਇਹਨੂੰ ਨਾਲ ਹੀ ਖੜਦੀ ਹਾਂ, ਪਰ ਜੇ ਤੁਸੀਂ ਕਹਿੰਦੇ ਹੀ ਹੋ ਤੇ ਫਿਰ ਇੱਕ ਅੱਧੇ ਦਿਨ 'ਚ ਇਹਨੂੰ ਛੱਡ ਜਾਇਓ।
ਕੋਈ ਗੱਲ ਨਹੀਂ, ਮੈਂ ਛੱਡ ਜਾਂਗੀ। ਤੇ ਮੇਰੀ ਗੱਲ ਸੁਣ, ਇਹਨੇ ਆਪਣੀਆਂ ਦੱਸੀਆਂ ਤੁਹਾਡੇ ਵੱਲੋਂ, ਕਹਿੰਦੀ ਵੀ ਮੈਨੂੰ ਤਾਂ ਛੱਡ ਕੇ ਹੀ ਨਹੀਂ ਗਏ, ਮੈਂ ਆਪੇ ਆ ਗਈ ਹਾਂ। ਕਹਿੰਦੇ ਚੱਲ ਜਾ ਤੂੰ ਇਕੱਲੀ।
ਨਹੀਂ ਮਾਸੀ ਜੀ, ਲਵਲੀ ਨੇ ਕਿਹਾ ਵੀ ਜੇ ਚੱਲ ਲਵਲੀ ਨਾ ਆਉਂਦਾ, ਮੈਂ ਆਉਂਦੀ, ਕੋਈ ਨਾ ਕੋਈ ਆਉਂਦਾ ਤੇ ਸਹੀ ਨਾ। ਇਹਨੇ ਤਾਂ ਇੰਨਾ ਤਮਾਸ਼ਾ ਲਾਇਆ ਨਾ ਗਲੀ ਦੇ ਵਿੱਚ, ਫਿਰ ਹਾਰ ਕੇ ਅਸੀਂ ਇਹਦੇ ਮਗਰ ਗਏ ਨਹੀਂ ਵੀ ਇੱਥੋਂ ਹੁਣ ਗਏ ਤੇ ਅੱਡੇ ਤੇ ਜਾ ਕੇ ਬੋਲੂਗੀ ਤੇ ਕੀ ਫਾਇਦਾ।
ਮੈਂ ਅੱਗੇ ਸੋਚਣ ਡਈ ਦਿਲ 'ਚ ਵੀ ਉਹ ਤਾਂ ਇਦਾਂ ਦੇ ਹੈ ਹੀ ਨਹੀਂ, ਉਹਨਾਂ ਨੇ ਆਪ ਲੈ ਕੇ ਆਉਣਾ ਸੀ ਨਾਲ, ਇਹੋ ਹੀ ਬੇਵਕੂਫ ਇਦਾਂ ਦੀ ਆ।
ਫਿਰ ਲਵਲੀ ਵੀ ਇੱਦਾਂ ਮਾਸੀ ਜੀ ਗੁੱਸਾ ਕਰਦਾ ਵਾ ਜਦੋਂ ਇੱਦਾਂ ਦੀਆਂ ਹਰਕਤਾਂ ਕਰਦੀ ਹੈ ਇਹ। ਮੈਂ ਤੇ ਇਹ ਆਨੀ ਆ ਵੀ ਇਹ ਨਾ ਸਮਝ ਜੇ ਤੇ ਚੰਗਾ ਵਾ, ਐਵੇਂ ਇਹਨਾਂ ਦਾ ਘਰ ਨਾ ਖਰਾਬ ਹੋ ਜੇ।